Gurbani Katha Chamatkar channel subscribe ਕਰ ਲਿਓ ਜੀ। ਖਡੂਰ ਸਾਹਿਬ ਦੀ ਹਵਾ ਕੀ ਕਹਿੰਦੀ ਹੈ? ਕੀ ਬਾਜ਼ੀ ਪਲਟ ਗਈ? ਅੰਮ੍ਰਿਤਪਾਲ ਬਾਰੇ ਹਵਾ ਦਾ ਕੀ ਵੱਡਾ ਸੱਚ ਹੈ? ਕੀ ਅੰਮ੍ਰਿਤਪਾਲ ਦੀ ਜ਼ਮਾਨਤ ਜ਼ਬਤ ਹੋਵੇਗੀ? ਅੰਮ੍ਰਿਤਪਾਲ ਜਿੱਤੇਗਾ ਜਾਂ ਨਹੀਂ? ਸੋ ਮੈਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਸੰਗਤ ਜ਼ਰੂਰ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਸ ਤਰ੍ਹਾਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਨੇ, ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਹੈ ਉਹ ਮਾਈਕ ਹੈ। ਪੰਜਾਬੀ ਭਾਸ਼ਾ ਦੇ ਵਿੱਚ ਉਹਨੂੰ ਮੈਕ ਕਹਿ ਦਿੰਦੇ ਨੇ। ਉਹਦੇ ਉੱਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਕਈ ਜਿਹੜੇ ਚੈਨਲ ਨੇ, ਮੈਂ ਬੇਨਤੀ ਕਰਨੀ ਚਾਹਾਂਗਾ, ਉਹ ਚੈਨਲ ਨਾ ਬਹੁਤ ਸਾਰੀਆਂ ਗਲਤ ਅਫਵਾਹਾਂ ਫੈਲਾ ਰਹੇ ਨੇ ਕਿ ਅੰਮ੍ਰਿਤਪਾਲ ਜਿੱਤ ਨਹੀਂ ਰਿਹਾ ਜੀ, ਅਸੀਂ ਸਰਵੇ। ਇਹ ਪੇਡ ਚੈਨਲ ਨੇ, ਇਹ ਉਹ ਚੈਨਲ ਨੇ ਜਿਹੜੇ ਪਾਰਟੀਆਂ ਦੇ ਖਰੀਦੇ ਹੋਏ ਨੇ, ਜਿਨ੍ਹਾਂ ਨੂੰ ਮੋਟਾ ਪੈਸਾ ਦਿੱਤਾ ਹੋਇਆ ਵੀ ਅੰਮ੍ਰਿਤਪਾਲ ਦੇ ਵਿਰੁੱਧ ਕੂੜ ਪ੍ਰਚਾਰ ਕਰੋ ਤਾਂ ਜੋ ਲੋਕਾਂ ਨੂੰ ਲੱਗੇ ਵੀ ਹਵਾ ਅੰਮ੍ਰਿਤਪਾਲ ਦੀ ਨਹੀਂ ਹੈਗੀ, ਅਸੀਂ ਵੋਟਾਂ ਕਿਸੇ ਹੋਰ ਨੂੰ ਪਾਈਏ ਤਾਂ ਜੋ ਫਲਾਂ। ਅਸਲ 'ਚ ਮਕਸਦ ਪਤਾ ਕੀ ਹੈ ਵੀ ਖਡੂਰ ਸਾਹਿਬ ਦੀ ਸੀਟ ਇਹਨਾਂ ਸਾਰੀਆਂ ਪਾਰਟੀਆਂ ਨੇ ਕੰਪਰੋਮਾਈਜ਼ ਕਰ ਲਿਆ ਵੀ ਜਿਹੜਾ ਮਰਜ਼ੀ ਜਿੱਤੇ ਪਰ ਅੰਮ੍ਰਿਤਪਾਲ ਨਾ ਜਿੱਤੇ। ਅਸੀਂ ਜਿਹੜਾ ਮਰਜ਼ੀ ਸਾਡੇ ਚੋਂ ਜਿੱਤ ਜੇ, ਚਾਹੇ ਅਕਾਲੀ ਹੋਣ, ਕਾਂਗਰਸ ਹੋਵੇ ਤੇ ਜਾਂ ਫਿਰ ਬੀਜੇਪੀ ਹੋਵੇ, ਝਾੜੂ ਹੋਵੇ, ਇਹ ਸਾਰੀਆਂ ਪਾਰਟੀਆਂ ਜਾਂ ਕੋਈ ਹੋਰ, ਇਹਨਾਂ ਸਾਰਿਆਂ ਦਾ ਰਲੇਵਾਂ ਉੱਥੇ ਉਸ ਖਾਸ ਸੀਟ ਤੇ। ਸਾਡੇ ਚੋਂ ਕੋਈ ਮਰਜ਼ੀ ਜਿੱਤ ਜੇ ਪਰ ਜਿੱਤਣਾ ਅੰਮ੍ਰਿਤਪਾਲ ਨਹੀਂ ਚਾਹੀਦਾ। ਹਾਲਾਂਕਿ ਅਕਾਲੀ ਦਲ ਪਹਿਲਾਂ ਬੜਾ ਕਹਿੰਦਾ ਸੀ ਐਨ ਐਸ ਏ ਲਾਤਾ ਜੀ ਨੌਜਵਾਨਾਂ ਤੇ, ਐਂ ਕਰਤਾ ਜੀ। ਜਦੋਂ ਅੰਮ੍ਰਿਤਪਾਲ ਇਹਨਾਂ ਤਰਫੋਂ ਚੋਣ ਨਹੀਂ ਲੜ ਰਿਹਾ ਤੇ ਇਹਨਾਂ ਲੋਕਾਂ ਨੇ ਪਤਾ ਕੀ ਸੋਚਿਆ ਵੀ ਭੰਡੀ ਪ੍ਰਚਾਰ ਸ਼ੁਰੂ ਕਰ ਦਿਓ। ਵਿਰਸਾ ਸਿੰਘ ਵਲਟੋਹੇ ਵਰਗਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਕਹਿੰਦੇ ਨੇ ਸਾਡੇ ਨਾਲ ਡਿਬੇਟ ਕਰੇ। ਇਹਨਾਂ ਨੂੰ ਪੁੱਛੋ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਤੇ ਤੁਸੀਂ ਡਿਬੇਟ ਕੀਤੀ ਕਦੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ? ਇਹਨਾਂ ਲੋਕਾਂ ਨੂੰ ਪੁੱਛੋ ਕਿ ਜਦੋਂ ਗੋਲੀकांਡ ਵਾਪਰਿਆ, ਜਦੋਂ ਦੋ ਨੌਜਵਾਨ ਸ਼ਹੀਦ ਹੋ ਗਏ ਬਾਰਾਂ ਸ਼ਾਇਦ ਗਿਆਰਾਂ ਦੇ ਵਿੱਚ, ਤੇ ਉਸ ਤੋਂ ਬਾਅਦ ਪੰਦਰਾਂ ਦੇ ਵਿੱਚ ਸੰਗਤ ਤੇ ਸ਼ਾਂਤਮਈ ਢੰਗ ਨਾਲ ਜਾਪ ਕਰ ਰਹੀਆਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਉਦੋਂ ਪ੍ਰਕਾਸ਼ ਸਿੰਘ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਨਾਲ ਕਦੇ ਡਿਬੇਟ ਕੀਤੀ ਬੈਠ ਕੇ? ਪਾਰਟੀ ਚੋਂ ਅਸਤੀਫਾ ਦਿੰਦੇ ਤੁਸੀਂ, ਬਾਹਰ ਆਉਂਦੇ। ਅੱਜ ਸੁਖਦੇਵ ਸਿੰਘ ਢੀਂਡਸਾ ਵਰਗੇ ਕਹਿੰਦੇ ਨੇ ਸੁਖਬੀਰ ਬਾਦਲ ਮਾਫੀ ਮੰਗੇ ਬੇਅਦਬੀਆਂ ਦੀ। ਚਲੋ ਠੀਕ ਹੈ, ਸੁਖਬੀਰ ਬਾਦਲ ਨੇ ਮਾਫੀ ਮੰਗ ਲਈ, ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾੜੇ ਹੋਏ ਅੰਗ ਅਸੀਂ ਉਹ ਉਹ ਸਭ ਕੁਝ ਜਿਹੜਾ ਦੇਖ ਕੇ ਭੁੱਲ ਜਾਵਾਂਗੇ, ਮਾਫੀ ਦੇ ਦਾਂਗੇ? ਜਿਨ੍ਹਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਦੇ ਮਾਰ ਦਿੱਤੇ ਘਰ ਦੇ ਜੀ, ਕੀ ਉਹ ਬਰਦਾਸ਼ਤ ਕਰ ਲੈਣਗੇ ਇਸ ਮਾਫੀ ਨੂੰ? ਕੀ ਕੀ ਸਮਝ ਰਹੇ ਆ? ਸਾਡੇ ਲੋਕਾਂ ਨੂੰ ਬੇਵਕੂਫ ਬਣਾ ਕੇ ਰੱਖਿਆ ਹੋਇਆ। ਖਡੂਰ ਸਾਹਿਬ ਦੀ ਸੀਟ ਤੇ ਇੰਨਾ ਕੁ ਜ਼ਿਆਦਾ ਪੇਚ ਤਕੜਾ ਹੈ, ਕਹਿੰਦੇ ਜੀ ਹੌਟ ਸੀਟ ਹੈ ਜੀ, ਪਟਿਆਲਾ, ਬਠਿੰਡਾ, ਖਡੂਰ ਸਾਹਿਬ, ਸੰਗਰੂਰ। ਮੈਂ ਸਮਝਦਾ ਕਿ ਹੋਰ ਕਿਤੋਂ ਜਿੱਤਣ ਨਾ ਜਿੱਤਣ ਇਹ ਲੋਕ, ਪਰ ਖਡੂਰ ਸਾਹਿਬ ਤੇ ਤਗੜੀ ਨਿਗਾਹ ਆਇਆ। ਭਗਵੰਤ ਮਾਨ ਦੇਖ ਲਓ, ਤਿੰਨ ਵਾਰੀ ਉੱਥੇ ਰੋਡ ਸ਼ੋਅ ਕਰ ਆਇਆ, ਹੋਰ ਕਿਤੇ ਗਿਆ ਨਾ ਇੱਕ ਇੱਕ ਵਾਰ, ਦੋ ਦੋ ਵਾਰ, ਉੱਥੇ ਤੀਜੀ ਵਾਰ। ਕਿਉਂ ਜੀ? ਸੋਚੋ ਜਰਾ ਵੀ ਫਿਕਰ ਹੈ ਉੱਥੇ ਵੀ ਜਿੱਤਣਾ ਨਹੀਂ ਹੈਗਾ। ਲੋਕ ਹੱਥ ਮਿਲਾ ਰਹੇ ਨੇ ਕੈਂਡੀਡੇਟਾਂ ਦੇ ਨਾਲ, ਪਤਾ ਕੀ ਕਹਿ ਰਹੇ ਨੇ ਵੀਡੀਓ ਸਾਹਮਣੇ, ਯਾਨੀ ਜਿੱਤਣਾ ਨਹੀਂ ਪਰ ਵੋਟ ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ। ਜੇ ਸੱਚਮੁੱਚ ਅੰਮ੍ਰਿਤਪਾਲ ਉਥੋਂ ਜਿੱਤ ਗਿਆ ਨਾ, ਦੋ ਹਜ਼ਾਰ ਉੱਨੀ ਦਾ ਦਾਗ ਉੱਥੋਂ ਹਮੇਸ਼ਾ ਲਈ ਧੋਤਾ ਜਾਏਗਾ। ਤੇ ਦੂਜੀ ਬੇਨਤੀ ਕਿ ਲੋਕਾਂ ਦਾ ਪਤਾ ਲੱਗ ਜਾਏਗਾ ਸਰਕਾਰਾਂ ਨੂੰ ਕਿ ਲੋਕ ਜਾਗਦੇ ਨੇ, ਇਹਨਾਂ ਨੂੰ ਬੇਵਕੂਫ ਬਣਾਉਣਾ ਬਹੁਤ ਮੁਸ਼ਕਲ ਆ। ਪਤਾ ਕੀ, ਇਹ ਜੋ ਥੋੜ੍ਹੇ ਜਿਹੇ ਚੈਨਲ ਨੇ, ਚਾਰ ਪੰਜ ਕੀ ਨੇ ਉਹ, ਮੈਂ ਤੁਹਾਨੂੰ ਦੱਸ ਵੀ ਸਕਦਾ ਉਹਨਾਂ ਬਾਰੇ, ਪਰ ਇੱਕ ਵਾਰੀ ਚੋਣਾਂ ਹੋ ਜਾਣ ਦਿਓ, ਆਪਾਂ ਸਾਰੀ ਡਿਟੇਲ ਉਹਨਾਂ ਦੀ ਸਾਂਝੀ ਕਰਾਂਗੇ। ਕਹਿੰਦੇ ਜੀ ਅੰਮ੍ਰਿਤਪਾਲ ਦਾ ਸੱਚ ਇਹ ਹੈ ਜੀ ਅੰਮ੍ਰਿਤਪਾਲ ਜਿੱਤਦਾ ਨਹੀਂ। ਕੁਝ ਪੁਰਾਣੀਆਂ ਵੀਡੀਓ ਪਤਾ ਨਹੀਂ ਕਿਹੜਾ ਕਿਹੜਾ ਐਡਿਟ ਕਰਕੇ ਉਹ ਰੱਖੀ ਜਾ ਰਹੇ ਨੇ ਅੱਗੇ, ਅੰਮ੍ਰਿਤਪਾਲ ਦਾ ਇਹ ਕਿਰਦਾਰ ਹੈ ਜੀ, ਇਹ ਨਹੀਂ ਜਿੱਤਣਾ ਚਾਹੀਦਾ, ਇਹਨੂੰ ਵੋਟ ਨਾ ਪਾਓ, ਆਪਣੀ ਵੋਟ ਖਰਾਬ ਕਰੋਗੇ, ਇਹਦੀ ਜ਼ਮਾਨਤ ਜ਼ਬਤ ਹੋਊਗੀ ਜੀ, ਇਹਨੂੰ ਵੋਟਾਂ ਹੀ ਸਾਰੀਆਂ ਦੋ ਪੈਣਗੀਆਂ, ਇੰਜ ਇੰਜ ਇੰਜ, ਪਤਾ ਨਹੀਂ ਕੀ ਕੀ ਕੁਝ। ਆਖਰ ਅੰਮ੍ਰਿਤਪਾਲ ਨੇ ਜਿੱਤਣਾ ਭਾਈ, ਸੰਗਤ ਮਨ ਬਣਾ ਚੁੱਕੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਮਾਝੇ ਵਾਲੇ, ਮਾਝੇ ਦਾ ਜਿਹੜਾ ਇਲਾਕਾ ਹੈ ਨਾ, ਤੇ ਉਹ ਖਡੂਰ ਸਾਹਿਬ ਸੀਟ, ਪੰਥਕ ਸੀਟ, ਜਿੱਥੋਂ ਬੀਬੀ ਖਾਲੜਾ ਨੂੰ ਹਰਾ ਕੇ ਉਹਨਾਂ ਲੋਕਾਂ ਨੇ ਦਾਗ ਲਿਆ ਸੀ, ਪਰ ਜੋ ਇਸ ਦਾਗ ਨੂੰ ਧੋਣ ਦਾ ਕੰਮ ਕਰਨਗੇ ਇੱਕ ਜੂਨ ਨੂੰ ਵੋਟ ਪਾ ਕੇ। ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਗਿਆ, ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਖਡੂਰ ਸਾਹਿਬ ਸੀਟ ਤੇ ਹੋਣਗੀਆਂ, ਜਿੱਥੋਂ ਅੰਮ੍ਰਿਤਪਾਲ ਸਿੰਘ ਜਿੱਤੇਗਾ। ਤੇ ਯਾਦ ਰੱਖਿਓ, ਖਡੂਰ ਸਾਹਿਬ ਦੇ ਲੋਕਾਂ ਦਾ ਮਾਣ, ਉਸ ਨੌ ਹਲਕਿਆਂ ਦਾ ਮਾਣ ਜਿਹੜਾ ਹੈ ਹੋਰ ਵੀ ਵਧੇਗਾ ਤੇ ਉਹਨਾਂ ਦਾ ਸਿਰ ਜਿਹੜਾ ਹੈ ਮਾਣ ਦੇ ਨਾਲ ਉੱਚਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।